ਬਹੁਤ ਬਹੁਤ ਧੰਨਵਾਦ ਹੈ। ਪਿੰਡ ਦਹਲੀਜ਼ ਤੇ ਪਿੰਡ ਰੂੜੇ ਕੇ ਕਬੱਡੀ 75 ਕਿਲੋ ਦਾ ਮੁਕਾਬਲਾ Tharike ਦੇ ਗਰਾਊਂਡ ਵਿੱਚ ਹੋਣ ਜਾ ਰਿਹਾ ਹੈ। ਕਬੱਡੀ 65 ਕਿਲੋ ਦੇ ਖਿਡਾਰੀ ਆ ਕੇ ਆਪਣੇ ਪ੍ਰਾਈਜ਼ ਹਾਸਲ ਕਰ ਲੈਣ। ਕਬੱਡੀ 65 ਕਿਲੋ ਦੇ ਖਿਡਾਰੀ।
8.5 ਵਾਲਾ ਜਿੱਤਿਓ ਬਿੱਲੇ ਆ ਮੈਚ ਵੀਰੇ।
ਸਿੱਧਮਾ ਪਿੰਡ ਦਾ ਬੇਲਾ ਮੇਰੇ ਵੀਰੋ ਇਸ ਵੇਲੇ ਪੁਆਇੰਟ ਵੇਖਦੇ ਵੀ ਆਪਣੀ ਟੀਮ ਦੇ ਖਾਤੇ ਜੋੜ ਗਿਆ ਹੈ। ਇਹ ਜੋ ਪਹਿਲਾ ਪੁਆਇੰਟ ਹੈ ਦਹਲੀਜ਼ ਦੀ ਟੀਮ ਦੇ ਖਾਤੇ ਜੁੜਿਆ ਹੈ। ਗੱਬਰ ਸਾਊਂਡ ਸਿਸਟਮ ਇੱਕ ਮੈਚ ਹੀ ਹੈ ਜੀ ਅੱਜ ਦੇ ਦਿਨ ਦਾ ਤੇ ਕੱਲ ਬਾਕੀ ਰਹਿੰਦੇ ਮੁਕਾਬਲੇ ਕਰਵਾਏ ਜਾਣਗੇ। ਬੜੀ ਪਿਆਰੀ ਸਾਊਂਡ ਹੈ ਗੱਬਰ ਸਾਊਂਡ ਸਿਸਟਮ ਉਮਰਿਆਣਾ ਵਾਲਿਆਂ ਦੀ। ਲਓ ਟੇਕਿਆ ਧਰਤੀ ਮਾਂ ਨੂੰ ਮੱਥਾ ਹੈ ਇਸ ਨੌਜਵਾਨ ਦਾ। ਦਰਸ਼ਕ ਵੀਰੋ, ਮੌੜ ਨਾਭਾ ਪਿੰਡ ਤੇ ਪਾਲਾ ਨਾਮ ਹੈ ਕਹਿੰਦੇ। ਇੱਕ ਜਲਾਲਪੁਰ ਵਾਲੇ ਪਾਲੇ ਦਾ ਦਹਿਸ਼ਤ ਦਾ ਦੂਜਾ ਨਾਮ ਗਿਣਿਆ ਜਾਂਦਾ ਹੈ। ਆਹ ਵੇਖੋ ਮੈਦਾਨ ਵਿੱਚ ਨੌਜਵਾਨ ਪਾਲੇ ਨੂੰ ਕੌਣ ਜੱਫਾ ਲਾਉਂਦਾ ਹੈ। ਦਹਲੀਜ਼ ਪਿੰਡ ਦਾ ਕਾਕਾ ਮੇਰੇ ਵੀਰੋ ਇਸ ਲਈ ਟਰਾਈ ਤੇ ਕਰਦਾ ਹੈ ਤੇ ਅੰਕ ਜਾਫੀ ਦੇ ਖਾਤੇ ਜੁੜ ਗਿਆ ਹੈ। ਮਿਹਰ ਕਰੇ ਸੱਚੇ ਪਾਤਸ਼ਾਹ ਵੀ ਕਿਸੇ ਵੀ ਖਿਡਾਰੀ ਦੇ ਕੋਈ ਝਰੀਰ ਤੱਕ ਨਾ ਆਵੇ, ਕਿਸੇ ਵੀ ਖਿਡਾਰੀ ਦਾ ਮੇਰੇ ਵੀਰੋ ਬਾਲ ਤੱਕ ਨਾ ਵਿੰਗਾ ਹੋਵੇ। ਪਿੰਡ ਰੋਡੇ ਦੀ ਟੀਮ ਫਸਟ ਤੇ ਸੈਕੰਡ ਪਮਾਲ। ਕਬੱਡੀ 65 ਕਿਲੋ ਦਾ ਇਹ ਰਿਜ਼ਲਟ ਹੈ। ਇਹ ਖਿਡਾਰੀ ਆ ਕੇ ਆਪਣਾ ਪ੍ਰਾਈਜ਼ ਹਾਸਲ ਕਰ ਲੈਣ। ਪਿੰਡ ਰੋਡਿਆਂ ਦੀ ਟੀਮ ਫਸਟ, ਸੈਕੰਡ ਪਮਾਲ। ਇਤਰਾਜ਼ ਕਮੇਟੀ ਨੋਟ ਕਰ ਲਵੇ ਜੀ, ਦਹਲੀਜ਼ ਦਾ ਇਤਰਾਜ਼ ਆਇਆ ਰੂੜੇਕੇ ਦੀ ਟੀਮ ਤੇ। ਪਮਾਲ ਪਿੰਡ ਦੀ ਟੀਮ ਆ ਕੇ ਪ੍ਰਾਈਜ਼ ਹਾਸਲ ਕਰ ਲਵੇ। ਕਬੱਡੀ 65 ਕਿਲੋ ਦੇ ਖਿਡਾਰੀ ਪਿੰਡ ਪਮਾਲ ਦੀ ਟੀਮ ਆ ਕੇ ਪ੍ਰਾਈਜ਼ ਹਾਸਲ ਕਰ ਲੈਣ।
ਲੈ ਵੀ ਬਾਈ, ਪਹਿਲਾਂ ਤਾਂ ਤੁਸੀਂ ਕਿਹਾ ਵੀ ਸਾਡਾ ਮੈਚ ਕਰਾ ਦਿਓ ਤੇ ਬਾਕੀ ਦੇ ਮੈਚ ਨਾ ਆਪਾਂ ਕੱਲ ਕਰਾਉਣੇ ਆ। ਜਿਹੜਾ ਵੀ ਕੋਈ ਆਬਜੈਕਸ਼ਨ ਹੈ ਉਹ ਜਲਦੀ ਦੇ ਨਾਲ ਦੱਸ ਦਿਓ। ਠੰਡ ਵੀ ਬਹੁਤ ਜ਼ਿਆਦਾ ਹੈ ਤੇ ਤੁਹਾਨੂੰ ਖੇਡਣਾ ਵੀ ਔਖਾ ਹੈ ਤੇ ਦਰਸ਼ਕ ਵੀਰਾਂ ਨੇ ਵੀ ਆਪੋ ਆਪਣੇ ਘਰ ਜਾਣਾ ਹੈ। ਬੇਨਤੀ ਹੈ ਵੀ ਐਵੇਂ ਛੋਟੀ ਛੋਟੀ ਗੱਲ ਤੇ ਕੋਈ ਰੌਲਾ ਨਾ ਪਾਇਆ ਜਾਵੇ। ਜਿਹੜਾ ਵੀ ਕੋਈ ਆਬਜੈਕਸ਼ਨ ਹੈ ਉਹ ਜਲਦੀ ਤੋਂ ਜਲਦੀ ਕਲੀਅਰ ਕੀਤਾ ਜਾਵੇ ਤਾਂ ਜੋ ਮੁਕਾਬਲਾ ਆਪਾਂ ਸਮੇਂ ਦੇ ਨਾਲ ਖਤਮ ਕਰ ਲਈਏ ਤੇ ਬਾਕੀ ਦੇ ਰਹਿੰਦੇ ਮੈਚ ਉਹ ਕੱਲ ਕਰਵਾਏ ਜਾਣਗੇ। ਕਬੱਡੀ 75 ਕਿਲੋ ਦੀਆਂ ਟੀਮਾਂ ਨੋਟ ਕਰ ਲੈਣ, ਕੱਲ ਠੀਕ 9 ਵਜੇ ਮੁਕਾਬਲੇ ਸ਼ੁਰੂ ਕਰਾ ਦਿੱਤੇ ਜਾਣਗੇ। ਕਿਸੇ ਵੀ ਟੀਮ ਦਾ ਕੋਈ ਇੰਤਜ਼ਾਰ ਸਪੈਸ਼ਲ ਤੌਰ ਤੇ ਨਹੀਂ ਕੀਤਾ ਜਾਣਾ ਹੈ। ਇਹ ਸਮੁੱਚੇ ਖਿਡਾਰੀ ਨੋਟ ਕਰ ਲੈਣ, ਕੱਲ ਠੀਕ 9 ਵਜੇ ਕਬੱਡੀ 75 ਕਿਲੋ ਦੇ ਜੇਤੂ ਖਿਡਾਰੀਆਂ ਦੇ ਮੁਕਾਬਲੇ ਉਹ ਸਟਾਰਟ ਕਰਾ ਦਿੱਤੇ ਜਾਣਗੇ। ਉਧਰ ਜੋਧਾਂ ਵਾਲਾ ਅਸ਼ਟਰ ਵੀ ਪੁੱਜਿਆ ਹੋਇਆ ਹੈ, ਉਹਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਜੋਧਾਂ ਵਾਲਾ ਅਸ਼ਟਰ, ਜਲਦੀ ਦੇ ਨਾਲ ਮੁਕਾਬਲਾ ਜਿਹੜਾ ਹੈ ਸਟਾਰਟ ਕਰ ਦਿੱਤਾ ਜਾਵੇ। ਆਹ ਵੇਖੋ ਮੈਦਾਨ ਵਿੱਚ ਮੇਰੇ ਵੀਰੋ, ਕੀਪਾ ਪਮਾਲ ਪਿੰਡ ਵਾਲਾ ਹੈ। ਇਹ ਵੀ ਕਹਿੰਦੇ ਨੇ ਨੌਜਵਾਨ ਰਸੂਲਪੁਰ ਦੇ ਕਾਲੂ ਨੂੰ ਉਸਤਾਦ ਮੰਨਦਾ ਹੈ। ਵੇਖੋ ਮੈਦਾਨ ਵਿੱਚ ਨੌਜਵਾਨ ਕਿਹੋ ਜਿਹੀ ਭਾਜ ਭਰਦਾ ਹੈ, ਕੀ ਫੈਸਲਾ ਹੁੰਦਾ ਹੈ। ਆਹ ਵੇਖੋ ਮੈਦਾਨ ਵਿੱਚ ਮੇਰੇ ਵੀਰੋ, ਪੁਆਇੰਟ ਦਹਲੀਜ਼ ਦੀ ਟੀਮ ਦੇ ਖਾਤੇ। ਆ ਵੀ ਨੌਜਵਾਨ ਹੈ ਰੋੜੇ ਕੇ ਪਿੰਡ ਵਾਲਿਆ, ਪਾ ਵੀ ਕਬੱਡੀ। ਰੋੜੇ ਕੇ ਪਿੰਡ ਦਾ ਕਹਿੰਦੇ ਬਬਲੀ ਵੀ ਦੁਨੀਆ ਭਰ ਵਿੱਚ ਮਸ਼ਹੂਰ ਹੈ। ਆਹ ਵੇਖੋ ਮੈਦਾਨ ਦੇ ਵਿੱਚ ਖਿਲਾਰੀਆਂ ਬਾਹਾਂ ਹੈ ਤੇ ਚਾਰ ਜਾਫੀ ਹੈ। ਦਹਲੀਜ਼ ਪਿੰਡ ਦਾ ਕਿਹੜਾ ਮੁੰਡਾ ਹੈ ਲਾ ਕੇ ਜੱਫਾ ਧੰਨ ਧੰਨ ਕਰਾਉਂਦਾ ਹੈ। ਉਧਰ ਕਾਕਾ ਦਹਲੀਜ਼ ਵਾਲਾ ਟਰਾਈ ਤੇ ਕਰਦਾ ਪਰ ਅੰਕ ਰੇਡਰ ਦੇ ਖਾਤੇ। ਦੀਪਾ USA ਵਾਲੇ ਵੱਲੋਂ ਇਸ ਕਬੱਡੀ ਦੇ ਉੱਤੇ 100 ਰੁਪਏ ਦਿੱਤਾ ਜਾਵੇਗਾ। ਸਿੱਧਵਾਂ ਦੇ ਬਿੱਲੇ ਦੀ ਪਈ ਹੋਈ ਰੇਡ ਦੇ ਉੱਤੇ ਫੜਿਆ ਹੋਇਆ ਗੁੱਟ ਰੂੜੇ ਕੇ ਵਾਲੇ ਜਾਫੀ ਦਾ ਹੈ। ਉਹ ਵੱਜ ਗਈ ਕੈਂਚੀ, ਵੇਖਦੇ ਪਮਾਲ ਵਾਲੇ ਜੀਤੇ ਦਾ ਫੈਸਲਾ ਵੀ ਆ ਵੀ ਜੋ ਅੰਕ ਹੈ ਇਸ ਜਾਫੀ ਦੇ ਖਾਤੇ। ਦੀਪਾ USA ਤੇ ਕੈਪਟਨ ਗੁਰਜੀਤ ਸਿੰਘ ਜੀ ਉਹ ਵੀ ਇੱਕ ਇੱਕ ਰੇਡ ਦੇ ਉੱਤੇ ਮਾਇਆ ਵੰਡ ਰਹੇ ਹੈ। ਲੈ ਵੀ ਬਾਈ ਆ ਰੁਪਈਏ ਫੜ ਕੇ ਰੱਖ ਲਈ, ਨੌਜਵਾਨ ਹੈ।
ਦੀਪਾ USA ਵਾਲਾ 100 ਰੁਪਈਆ ਭੇਜਦਾ ਹੈ ਰੂੜੇਕੇ ਵਾਲੇ ਜਾਫੀ ਲਈ। ਇਧਰ ਕਹਿੰਦੇ ਗੱਗੀ ਨੇ ਕਬੱਡੀ ਪਾਈ ਹੈ, ਉਧਰ ਵੱਜ ਗਈ ਪੁੱਠੀ ਕੈਂਚੀ ਤੇ ਪੁੱਠੀ ਬੜੀ ਡਾਢੀ ਹੁੰਦੀ ਹੈ। ਆਹ ਵੇਖੋ ਮੈਦਾਨ ਵਿੱਚ ਪੁਆਇੰਟ ਦਾ ਫੈਸਲਾ ਵੀ ਪੁਆਇੰਟ ਜਾਫੀ ਦੇ ਖਾਤੇ। ਜਾਫੀ ਉਹ ਕਾਹਦਾ ਜਿਹੜਾ ਫੜ ਫੜ ਛੱਡਦਾ ਏ, ਰੇਡਰ ਵੀ ਕਾਹਦਾ ਰੇਡਾਂ ਗਿਣ ਗਿਣ ਕੱਢਦਾ ਏ। ਜਣੇ ਖਣੇ ਦੇ ਵਾਸਤਾ ਨਹੀਂ ਇਹ ਕੰਮ ਕਬੱਡੀ ਦਾ, ਸ਼ੇਰਾਂ ਵਰਗਾ ਰੱਖਣਾ ਪੈਂਦਾ ਬਿੱਲਿਆ ਦਮ ਕਬੱਡੀ ਦਾ, ਕਿ ਸ਼ੇਰਾਂ ਵਰਗਾ ਰੱਖਣਾ ਪੈਂਦਾ ਦਮ ਕਬੱਡੀ ਦਾ। ਵੇਖਦਾ ਮੈਦਾਨ ਵਿੱਚ ਕਾਲੂ ਦੀ ਭਾਜ ਦੁਨੀਆ ਭਰ ਵਿੱਚ ਮੰਨੀ ਜਾਂਦੀ ਹੈ। ਵੇਖੋ ਨੌਜਵਾਨ ਪਮਾਲ ਪਿੰਡ ਦਾ ਕਾਲੂ ਹੈ, ਕੋਈ ਕੀਪਾ ਕਹਿੰਦਾ ਹੈ ਤੇ ਕੋਈ ਕਾਲੂ ਕਹਿਣ ਲੱਗ ਗਿਆ ਹੈ। ਉਹ ਵੇਖੋ ਮੈਦਾਨ ਵਿੱਚ ਮੁੰਡਾ ਭੱਜਿਆ ਜਾ ਰਿਹਾ ਹੈ ਤੇ ਪੁਆਇੰਟ ਦਾ ਫੈਸਲਾ ਬਾਉ ਰੂੜੇ ਕੇ ਵਾਲਿਆ। ਲੱਗ ਗਿਆ ਜੱਫਾ ਤੇ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ, ਕਿ ਚੜ ਗਿਆ ਨਸ਼ਾ ਜਿਹਨੇ ਸਾਰਾ ਕੁਝ ਤੱਕਿਆ। ਦੀਪਾ USA 100 ਰੁਪਈਆ ਭੇਜ ਦਿਆ ਜਾਫੀ ਲਈ। ਕਿਸੇ ਖਿਡਾਰੀ ਦੇ ਕੋਈ ਝਰੀਟ ਤੱਕ ਨਾ ਆਵੇ, ਹਸੂ ਹਸੂ ਕਰਦੇ ਚਿਹਰੇ ਇਸੇ ਤਰ੍ਹਾਂ ਸ਼ਿੰਗਾਰ ਬਣੇ ਰਹਿਣ। ਕਿਸੇ ਵੀ ਮਾਂ ਦੇ ਬਲੀ ਪੁੱਤ ਦਾ ਕੋਈ ਬਾਲ ਤੱਕ ਨਾ ਵਿੰਗਾ ਹੋਵੇ। ਆ ਵੀ ਰੂੜੇ ਕੇ ਪਿੰਡ ਵਾਲਿਆ ਹੈ, ਪਾ ਵੀ ਕਬੱਡੀ। ਰੂੜੇ ਕੇ ਪਿੰਡ ਦਾ ਖਿਡਾਰੀ ਇਸ ਵੇਲੇ ਵਧਿਆ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ। ਦਹਲੀਜ ਪਿੰਡ ਦਾ ਕਿਹੜਾ ਜਾਫੀ ਲਾਉਂਦਾ ਜੱਫਾ ਹੈ ਕਿ ਕੌਣ ਮਜਬੂਰ ਕਰਦਾ ਦਰਸ਼ਕਾਂ ਨੂੰ ਤਾੜੀਆਂ ਮਾਰਨ ਦੇ ਲਈ। ਦੁਨੀਆ ਆਸ ਕਰਾਈਆਂ ਲਾ ਰਹੀ ਹੈ ਵੀ ਆਹ ਮੈਚ ਦਾ ਸਵਾਦ ਜਿਹੜਾ ਹੈ Tharike ਦੇ ਕਬੱਡੀ ਕੱਪ ਦਾ ਵੱਖਰਾ ਹੀ ਬਣ ਗਿਆ ਹੈ। ਪਾ ਵੀ ਸਿੱਧਵਾਂ ਵਾਲਿਆ ਹੈ ਅਗਲੀ ਕਬੱਡੀ। ਸਿੱਧਵਾਂ ਦਾ ਕਦੀ ਕਹਿੰਦੇ ਜੀਤਾ ਖੇਡਿਆ ਹੈ ਤੇ ਕਦੀ ਗੁਲਜ਼ਾਰ ਖੇਡਿਆ ਤੇ ਕਦੇ ਚੈਨੇ ਦੀਆਂ ਗੱਲਾਂ ਤੇ ਕਦੇ ਤੱਲੇ ਵਰਗੇ ਖੇਡੇ ਹੈ। ਲਓ ਵੇਖੋ ਮੈਦਾਨ ਵਿੱਚ ਨੌਜਵਾਨ ਸਿੱਧਵਾਂ ਦੇ ਬਿੱਲੇ ਨੂੰ ਫਿਰ ਜੱਫਾ। ਇਹ ਵੀ ਜੋ ਪੁਆਇੰਟ ਹੈ ਰੂੜੇ ਕੇ ਦੀ ਟੀਮ ਦੇ ਖਾਤੇ ਜੁੜ ਗਿਆ ਹੈ। ਲੈ ਵੀ ਸਿੱਧਵਾਂ ਵਾਲਿਆ ਜਿਹੜਾ ਫੈਸਲਾ ਹੋ ਗਿਆ ਨੌਜਵਾਨ ਹੈ, ਫੈਸਲਾ ਕਦੇ ਬਦਲਿਆ ਨਹੀਂ ਜਾਂਦਾ ਹੈ, ਇਹ ਅੰਤਮ ਫੈਸਲਾ ਹੈ। ਪਾਵੀ ਨੌਜਵਾਨ ਰੂੜੇ ਕੇ ਵਾਲੇ ਹੈ ਅਗਲੀ ਕਬੱਡੀ। ਰੂੜੇ ਕੇ ਪਿੰਡ ਦਾ ਕੌਣ ਖਿਡਾਰੀ ਜਿਹੜਾ ਨੌਜਵਾਨ ਆਪਣੀ ਟੀਮ ਨੂੰ ਜਿੱਤ ਵੱਲ ਲੈ ਕੇ ਜਾਂਦਾ ਹੈ। ਜਿੱਤਾਂ ਜਿੱਤ ਜਿੱਤ ਦੁਨੀਆ ਜਿੱਤੀ ਹਾਰਨ ਸਿੱਖ ਫਕੀਰਾ, ਜਿੱਤਣ ਦਾ ਮੁੱਲ ਚਾਰ ਕੌਡੀਆਂ, ਹਾਰਨ ਦਾ ਮੁੱਲ ਹੀਰਾ। ਹੀਰਾ ਵਿਕਦਾ ਲੱਖ ਕਰੋੜੀ ਕੌਡੀ ਵਿੱਚ ਕਸੀਰਾ। ਜਿਸ ਬੰਦੇ ਨੇ ਹਾਰ ਨਾ ਮੰਨੀ ਉਹ ਬੇਮੁਰਸ਼ਿਦ ਬੇਪੀਰਾ, ਉਹ ਬੇਮੁਰਸ਼ਿਦ ਬੇਪੀਰਾ। ਉਹ ਵੱਜ ਗਈ ਪੁੱਠੀ ਕੈਂਚੀ। ਲਾਓ ਅੰਦਾਜ਼ਾ ਦਰਸ਼ਕ ਵੀਰੋ ਵੀ ਮੁੰਡਾ ਛੜਾ ਪਾਉ ਨਹੀਂ। ਇੱਕ ਪਾਸੇ ਕਹਿੰਦੇ ਦਹਲੀਜ ਪਿੰਡ ਵਾਲਾ ਮੁੰਡਾ ਹੈ, ਐਨ ਜੱਫਾ ਲਾ ਗਿਆ ਹੈ। ਪੁਆਇੰਟ ਦਹਲੀਜ ਦੀ ਟੀਮ ਦੇ ਖਾਤੇ। ਬਾਬਾ ਯਾਰ ਵਲੀ ਸਪੋਰਟਸ ਕਲੱਬ ਦਹਲੀਜ ਦੀ ਟੀਮ ਹੈ। ਦੀਪਾ USA 100 ਰੁਪਏ ਦੇ ਮਾਣ ਭੇਜਦੇ ਹੈ ਦਹਲੀਜ ਵਾਲੇ ਜਾਫੀ ਲਈ।
ਇਧਰ ਦਹਲੀਜ਼ ਵਾਲੇ ਰੇਡਰ ਨੇ ਫਿਰ ਕਬੱਡੀ ਪਾਈ ਹੈ। ਵੇਖਦੇ ਵੀ ਨੌਜਵਾਨ ਇੱਧਰਲੀ ਸਾਈਡ ਹੈ, ਇਹਨੂੰ ਵੀ ਗੱਗੀ ਕਹਿੰਦੇ ਐ। ਇੱਕ ਲੋਪੋਂ ਵਾਲਾ ਗੱਗੀ ਜਿਹਨੇ ਖੇਡ ਬੜੀ ਕੜਾਕੇ ਦੀ ਖੇਡੀ ਹੈ। ਇੱਕ ਨੌਜਵਾਨ ਅੱਜ ਕੱਲ ਮੱਲੇ ਵਾਲਾ ਗੱਗੀ ਖੇਡਦਾ ਹੈ। ਇੱਕ ਆਹ ਵੇਖੋ ਨੌਜਵਾਨ ਗੱਗੀ ਦੀ ਬਾਜੀ ਕੈਂਚੀ ਦੇ ਉੱਤੇ, ਪਮਾਲ ਵਾਲੇ ਦਾ ਫੈਸਲਾ। ਪੁਆਇੰਟ ਕਾਮਨ ਹੋ ਚੁੱਕਿਆ ਹੈ, ਨਾ ਰੇਡਰ ਦੇ ਖਾਤੇ ਜੁੜਿਆ ਤੇ ਨਾ ਤੇ ਜਾਫੀ ਦੇ ਖਾਤੇ। ਅਗਲੀ ਰੇਡ ਵੇਖਦੇ ਅਗਲੀ ਰੇਡ ਦੇ ਉੱਤੇ ਕੌਣ ਜਿਹੜਾ ਹੈ ਮੇਰੇ ਵੀਰੋ ਪ੍ਰਦਰਸ਼ਨ ਵੱਖਰਾ ਜਿਹਾ ਕਰਦਾ ਹੈ। ਪਾਵੀ ਦਹਲੀਜ ਪਿੰਡ ਵਾਲੇ ਅਗਲੀ ਕਬੱਡੀ। ਦਹਲੀਜ ਪਿੰਡ ਵਾਲਾ ਖਿਡਾਰੀ ਨੌਜਵਾਨ ਕੀਪਾ ਪਮਾਲ ਪਿੰਡ ਵਾਲਾ, ਇੱਕ ਬਦਨੀ ਵਾਲਾ ਕੀਪਾ ਜਿਹਨੂੰ ਚੀਤਾ ਕਿਹਾ ਜਾਂਦਾ ਖੇਡ ਕਬੱਡੀ ਦਾ, ਇੱਕ ਸੁਰਖਪੁਰੀਆ ਹੈ। ਇੱਕ ਆ ਵੇਖੋ ਕੀਪਾ ਪਮਾਲ ਵਾਲਾ ਜਿਹੜਾ ਰਸੂਲਪੁਰੀਏ ਕੱਲ ਨੂੰ ਉਸਤਾਦ ਮੰਨਦਾ ਹੈ। ਖਿਲਾਰੀਆਂ ਹੋਈਆਂ ਬਾਹਾਂ ਹੈ, ਵੱਜ ਗਿਆ ਟੱਚ, ਉਹ ਭੱਜਾ ਜਾਂਦਾ ਹੈ ਪਮਾਲ ਵਾਲਿਆ। ਅੱਜ ਪਤਾ ਲੱਗ ਜੇ ਨੌਜਵਾਨ ਹੈ ਵੀ ਦੁਨੀਆ ਦੇ ਵਿੱਚ ਜਿਹੜਾ ਉਸਤਾਦ ਧਾਰਦਾ ਹੈ ਉਹ ਕੁਝ ਖੱਟ ਹੀ ਜਾਂਦਾ ਹੈ। ਵੇਖਦਾ ਮੈਦਾਨ ਦੇ ਵਿੱਚ ਅੱਡੀ ਚੋਟੀ ਦੇ ਜ਼ੋਰ ਦੇ ਵਿੱਚ ਉਹ ਬੱਲੇ ਨੌਜਵਾਨ ਹੈ, ਬਾਹਰ ਰੂੜੇ ਕੇ ਵਾਲਿਆ ਸਵਾਦ ਲਿਆ ਤਾਂ ਨੌਜਵਾਨ ਹੈ। ਦੀਪਾ USA ਵਾਲਾ 100 ਰੁਪਇਆ ਭੇਜਦਾ ਹੈ ਰੂੜੇ ਕੇ ਵਾਲੇ ਜਾਫੀ ਦੇ ਲਈ। ਦੀਪਾ USA 100 ਰੁਪਇਆ ਭੇਜਦਾ ਇਸ ਜਾਫੀ ਲਈ। ਲਓ ਅਗਲੀ ਰੇਡ ਦੇ ਉੱਤੇ ਵੇਖਦੇ ਵੀ ਕੌਣ ਜਾਫੀ ਵੱਧ ਅੱਗੇ। ਇੱਕ ਕਾਰੀ ਸ਼ਾਰੀ ਵਾਲਾ ਖੇਡਿਆ, ਇੱਕ ਆ ਵੇਖੋ ਕਾਕਾ ਦਹਲੀਜ ਪਿੰਡ ਦਾ ਧਰਦਾ ਧੌਲ ਤੇ ਹੱਥ ਨੌਜਵਾਨ ਵੜਦੇ ਹੋਏ ਐਨ ਧੌਲ ਧੱਫੇ ਮੇਰੇ ਵੀਰੋ। ਪੁਆਇੰਟ ਰੇਡਰ ਦੇ ਖਾਤੇ। ਆ ਵੀ ਸਿੱਧਵਾਂ ਵਾਲੇ ਹੈ, ਪਾ ਵੀ ਕਬੱਡੀ। ਕਿ ਨਾਂ ਸੁਣਿਆ ਹੋਣਾ ਕਈਆਂ ਨੇ ਸਿੱਧਵਾਂ ਵਾਲਾ ਜੀਤਾ, ਬਾਲਰ ਮੀਦੀ ਵਾਲੇ ਨੇ ਸਿਰਾ ਕੌਡੀ ਵਿੱਚ ਕੀਤਾ, ਕਿ ਬਾਲਰ ਮੀਦੀ ਵਾਲੇ ਨੇ ਸਿਰਾ ਕੌਡੀ ਵਿੱਚ ਕੀਤਾ। ਸਿੱਧਵਾਂ ਵਾਲਾ ਬੜੀ ਟੈਕਨੀਕ ਨਾਲ ਖੇਡਦਾ ਹੈ, ਜੇ ਅੰਨਾ ਜ਼ੋਰ ਮਾਰਦਾ ਹੈ ਤੇ ਸ਼ਾਇਦ ਪੁਆਇੰਟ ਨਹੀਂ ਹਾਸਲ ਕਰ ਸਕਦਾ ਸੀਗਾ, ਪਰ ਨੌਜਵਾਨ ਨੇ ਟੈਕਨੀਕ ਦੇ ਨਾਲ ਐਨ ਪੁਆਇੰਟ ਆਪਣੀ ਟੀਮ ਦੇ ਹਿੱਸੇ ਐਡਜਸਟ ਕਰਦਾ ਹੈ। ਪਾਵੀ ਰੂੜੇ ਕੇ ਵਾਲੇ ਹੈ। ਅਗਲੀ ਕਬੱਡੀ ਗੋਲ ਜਿਹੇ ਦਾਇਰੇ ਵਿੱਚ ਹੰਦੇ ਦੋ ਇਸ ਦੇ ਚੜ ਜਾਂਦਾ ਚਾਅ ਜਦ ਖਿਡਾਰੀ ਵਿੱਚ ਦਿਸਦੇ। ਸਦਕੇ ਮੈਂ ਜਾਵਾਂ ਜਿਹਨੇ ਕਾੜੇ ਦੀ ਕੱਢੀ, ਖੇਡਣੀ ਕਬੱਡੀ ਲੋਕੋ ਖੇਡਣੀ ਕਬੱਡੀ। ਦਾਖਿਆਂ ਵਾਲੇ ਦਾ ਫੈਸਲਾ ਵੀ ਪੁਆਇੰਟ ਰੇਡਰ ਦੇ ਖਾਤੇ ਹੈ, ਅੰਕ ਰੂੜੇਕੇ ਦੀ ਟੀਮ ਦੇ ਖਾਤੇ। ਲੈ ਵੀ ਜਵਾਨਾ, ਫੈਸਲਾ ਜਿਹੜਾ ਹੋ ਗਿਆ ਹੈ ਉਹ ਲਾਸਟ ਫੈਸਲਾ ਹੈ, ਫੈਸਲਾ ਨਹੀਂ ਚੇਂਜ ਕੀਤਾ ਜਾਵੇਗਾ। ਜਿਹੜਾ ਫੈਸਲਾ ਹੋ ਗਿਆ ਹੈ ਉਹ ਲਾਸਟ ਫੈਸਲਾ ਹੈ। ਲੈ ਵੀ ਦੱਸੀ ਅੰਕਾਂ ਵਾਲੇ ਬਾਈ ਵੀ ਕਿੰਨੇ ਕਿੰਨੇ ਪੁਆਇੰਟ ਰਹੇ ਹੈ।
9 ਰੂੜੇ ਕੇ 6.5।
6 ਪੁਆਇੰਟ ਹੈ ਦਹਲੀਜ਼ ਦੇ ਤੇ 9.5 ਅੰਕ ਨੇ ਰੂੜੇਕੇ ਦੇ। ਅੰਕਾਂ ਦੇ ਵਿੱਚੋਂ ਰੂੜੇਕੇ ਦੀ ਟੀਮ ਜੇਤੂ ਰਹੀ ਹੈ, ਪਰ ਇਸ ਟੀਮ ਦਾ ਇਤਰਾਜ਼ ਆਇਆ ਹੋਇਆ ਇਸ ਟੀਮ ਦੇ ਉੱਤੇ। ਇਹ ਫੈਸਲਾ ਕਲੱਬ ਵਾਲਿਆਂ ਨੇ ਕਰਨਾ ਹੈ ਵੀ ਇਹ ਤਰਾੜ ਦੇ ਵਿੱਚੋਂ ਕਿਹੜੀ ਟੀਮ ਜੇਤੂ ਰੱਖੀ ਜਾਣੀ ਹੈ। ਬਾਕੀ ਦੇ ਰਹਿੰਦੇ ਮੁਕਾਬਲੇ ਜੇਤੂ ਟੀਮਾਂ ਦੇ ਕੱਲ ਕਰਵਾਏ ਜਾਣਗੇ। ਪਹੁੰਚੇ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਵੇਰ ਤੋਂ ਲੈ ਕੇ ਇਹਨਾਂ ਗਰਾਊਂਡਾਂ ਵਿੱਚ ਰੌਣਕਾਂ ਲਾਈਆਂ ਹੈ ਤੇ ਕੱਲ ਵੀ ਇਸੇ ਤਰ੍ਹਾਂ ਰੌਣਕਾਂ ਲਾਉਣੀਆਂ ਹੈ। ਤੇ ਕੱਲ ਸਟਾਰਾਂ ਦੇ ਭੇੜ ਪਿੰਡ Tharike ਦੇ ਗਰਾਊਂਡਾਂ ਦੇ ਵਿੱਚ ਪਿੰਡਵਾਰ ਦੇ ਮੁਕਾਬਲੇ ਜਿਹੜੇ ਕਰਵਾਏ ਜਾਣਗੇ।
9 ਵਜੇ ਠੀਕ ਤੂੰ ਕਹ ਫੇਰ ਨਾ ਕਿਉਂ ਦੱਸਿਆ ਨਹੀਂਗਾ ਕਿਸੇ ਦੀ ਸੁਣਨੀ।
ਕੱਲ ਠੀਕ 9 ਵਜੇ ਮੁਕਾਬਲੇ ਜਿਹੜੇ ਆ ਸ਼ੁਰੂ ਹੋ ਜਾਣੇ ਐ। ਇਹ ਜੇਤੂ ਟੀਮਾਂ ਨੋਟ ਕਰ ਲੈਣ। ਕਬੱਡੀ 75 ਕਿਲੋ ਦੇ ਵਿੱਚੋਂ ਜਿਹੜੀਆਂ ਟੀਮਾਂ ਜੇਤੂ ਬਣੀਆਂ ਐ, ਕੱਲ ਠੀਕ 9 ਵਜੇ ਮੁਕਾਬਲੇ ਸ਼ੁਰੂ ਹੋ ਜਾਣੇ ਐ। ਪਹੁੰਚੀਆਂ ਹੋਈਆਂ ਸੰਗਤਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਪਿੰਡ Tharike ਦੀ ਕਲੱਬ ਕਰਦੀ ਹੈ ਤੇ ਕੱਲ ਵੀ ਇਸੇ ਤਰ੍ਹਾਂ ਭਰਮੀ ਹਾਜ਼ਰੀ ਦੇਣੀ ਹੈ, ਕੱਲ ਵੀ ਇਸੇ ਤਰ੍ਹਾਂ ਰੌਣਕਾਂ ਲਾਉਣੀਆਂ ਹੈ। ਕੱਲ ਪਿੰਡਵਾਰ ਦੇ ਮੁਕਾਬਲੇ।